ਗੁਰਦਾਸਪੁਰ ਸ਼ਹਿਰ ਵਿੱਚ ਚੋਰੀ ਦੀਆਂ ਘਟਨਾਵਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹਨ ਕਿ ਤੀਹ ਮਾਰਚ ਦੀ ਰਾਤ ਨੂੰ ਚੋਰਾਂ ਨੇ ਥਾਣਾ ਸਦਰ ਤੋਂ ਕੁਝ ਦੂਰੀ ਤੇ ਸਥਿਤ ਇੱਕ ਮੈਡੀਕਲ ਸਟੋਰ ਅਤੇ ਸੁਨਿਆਰੇ ਦੀ ਦੁਕਾਨ ਦੇ ਤਾਲੇ ਤੋੜ ਕੇ ਨਕਦੀ ਅਤੇ ਗਹਿਣੇ ਲੈ ਕੇ ਫਰਾਰ ਹੋ ਗਏ। ਇਸੇ ਤਰ੍ਹਾਂ ਪਿੰਡ ਆਲੇਚੱਕ ਵਿੱਚ ਵੀ ਚੋਰਾਂ ਨੇ ਬੀਤੀ ਰਾਤ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ, ਜਿੱਥੋਂ ਚੋਰ ਤਾਲੇ ਤੋੜ ਕੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਏ।
ਕੁਮਾਰਾ ਸਰ, ਤੇ ਮੈਨੂੰ ਮਾਲਕਾਂ ਨੇ ਫੋਨ ਕੀਤਾ ਕੋਈ ਛੇ ਸਵਾ ਛੇ ਵਜੇ ਨਾਲ, ਤੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡੀ ਦੁਕਾਨ ਭੰਨ ਗਿਆ ਕੋਈ। ਆ ਕੇ ਦੇਖਿਆ ਤੇ ਇਹ ਸਮਾਨ ਸਮੂਨ ਸਾਰਾ ਇੱਥੇ ਵਿਖਰੇ ਦਾ ਸੀਗਾ ਤੇ ਇਹਦੇ ਵਿੱਚ ਹੁਣ ਇੱਕ ਚੀਜ਼ ਨਹੀਂ ਰਹੀ ਹੈਗੀ। ਮਤਲਬ ਵੜੇ ਅੰਦਰ ਸਾਲਾ ਬਾਹਰੋਂ ਇੱਕ ਤਾਲਾ ਤੋੜਿਆ ਇਹਨਾਂ ਨੇ, ਇੱਕ ਟੁੱਟਣ ਨਹੀਂ ਜਾਂ ਉਹਨਾਂ ਨੇ ਸੱਬਲ ਨਾਲ ਤੋੜਿਆ ਤੇ ਦੂਸਰਾ ਸ਼ੀਸ਼ੇ ਦੇ ਲੋਕ ਜਿਹੜੇ ਦੋਨੇ ਸੀਗੇ ਉਹ ਪੇਚਕਸ ਨਾਲ ਉਹਨਾਂ ਨੇ ਖੋਲੇ।
ਕਿੱਦਾਂ ਵੜੇ ਅੰਦਰ?
ਮਤਲਬ ਸ਼ੀਸ਼ੇ ਸ਼ੂਸ਼ੇ ਨਹੀਂ ਤੋੜੇ ਹੈਗੇ ਤੇ ਇਸ ਤਰ੍ਹਾਂ ਹੀ ਅੰਦਰ ਆ ਗਏ ਤੇ ਆਣ ਕੇ ਇਹਨਾਂ ਨੇ ਇਹ ਸਮਾਨ ਚਾਂਦੀ ਦਾ ਸਾਰਾ ਹੀ ਕੱਢ ਲਿਆ। ਗਹਿਣੇ ਦਾ ਸਮਾਨ ਸੀਗਾ, ਇਹ ਡੱਬੇ ਡੁੱਬੇ ਖਾਲੀ ਕਰ ਗਏ ਸਾਰੇ। ਇਹਦੇ ਵਿੱਚ ਲੋਕਾਂ ਦਾ ਸਮਾਨ ਸੀ ਗਹਿਣੇ ਦਾ ਤੇ ਨਗਦ ਪੈਸੇ ਸੀ ਇੱਥੇ ਗੱਲੇ 'ਚ ਰੱਖੇ ਦੇ, ਉਹ ਵੀ ਲੈ ਗਏ।
ਕਿੰਨੇ?
ਪੰਜਾਹ ਹਜ਼ਾਰ ਰੁਪਏ ਇੱਕ ਸੀਗਾ ਤੇ ਅੱਠ ਹਜ਼ਾਰ ਰੁਪਏ ਇੱਕ ਸੀ।
ਅਠਵੰਜਾ ਹਜ਼ਾਰ ਰੁਪਏ।
ਹਾਂਜੀ।
ਔਰ ਗਹਿਣੇ ਕਿੰਨੇ ਕੁ ਨੁਕਸਾਨ ਹੋਇਆ?
ਗਹਿਣੇ ਦਾ ਨੁਕਸਾਨ ਘੱਟੋ ਘੱਟ ਸਰ ਡੇਢ ਦੋ ਲੱਖ ਰੁਪਏ ਦਾ ਹੈਗਾ।
ਕੀ ਕੀ?
ਚਾਂਦੀ ਚੁੰਦੀ ਦਾ ਸਮਾਨ ਹੀ, ਕੁਛ ਸੋਨੇ ਦਾ ਸੀਗਾ। ਕੱਲ ਇੱਕ ਕੁੜੀ ਨੇ ਮੁੰਦਰੀ ਰੱਖੀ ਸੀ, ਉਹ ਬਚ ਗਈ ਹੈ ਤੇ ਇੱਕ ਵਾਲੀ ਦਾ ਜੋੜਾ ਬਚਿਆ, ਬਾਕੀ ਜਿਹੜਾ ਪਹਿਲਾਂ ਸੀ ਉਹ ਸਾਰਾ ਹੀ ਲੈ ਗਏ ਵਿੱਚੋਂ ਕੱਢ ਕੇ।
ਕੈਮਰੇ ਕੁਮਰੇ ਵੀ ਲੱਗੇ?
ਕੈਮਰਾ ਲੱਗਿਆ ਤੇ ਕੈਮਰਾ ਹੀ ਪੁੱਟ ਕੇ ਲੈ ਗਏ।
ਤੋੜ ਕੇ ਲੱਗੇ?
ਹਾਂਜੀ।
ਅਟੈਚ ਹੀ ਇਹਦੇ ਨਾਲ?
ਹਾਂਜੀ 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 ਉਹ ਮੈਂ ਮੁੰਡੇ ਕੋਲੋਂ ਕਢਾਨਾ, ਉਹਦੀ ਮੂਵੀ ਜੇ ਨਿਕਲੇਗੀ ਨਾ ਮੈਂ ਤੁਹਾਨੂੰ ਦੱਸਣਾ, ਕੋਈ ਉਹਨਾਂ ਦੀ ਸ਼ਾਇਦ ਫੋਟੋ ਆ ਜਾਵੇ ਵਿੱਚ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ ਹਾਂਜੀ, ਆਏ ਸੀ ਸਰ, ਉਹ ਕਹਿੰਦੇ ਸੀ ਆਇਓ ਦੋ ਮਿੰਟ ਥਾਣੇ, ਮੈਂ ਜਾਂਦਾ।
ਮੇਰੇ ਗੋਲਡੀ ਜਵੈਲਰ।
ਜੀ, ਕਿੱਥੇ ਦੁਕਾਨ ਕਿੱਥੇ ਤੁਹਾਡੀ?
ਮੇਰੀ ਹਰਦੋਸ਼ਨੀਆ ਰੋਡ, ਪ੍ਰੇਮ ਨਗਰ, ਇਹ ਜ਼ਿਆਦਾ ਗੈਸ ਏਜੰਸੀ ਲਾਗੇ ਦੁਕਾਨ ਆ।
ਕੀ ਗੱਲ ਹੋਈ ਸੀ?
ਗੱਲ ਕੀ ਹੋਈ, ਸਵੇਰੇ ਜਦੋਂ ਆਏ ਆ, ਮੈਨੂੰ ਗੁਆਂਢੀਆਂ ਨੇ ਫੋਨ ਕੀਤਾ ਵੀ ਸਵੇਰੇ ਆ ਕੇ ਤੂੰ ਸਵਖਤੇ ਆ ਗਿਆ ਦੁਕਾਨ ਤੇ। ਉਹ ਆ ਕੇ ਵੇਖਿਆ ਤੇ ਚੋਰ ਉਹਨਾਂ ਨੇ ਤਾਲੇ ਤੋੜੇ ਤੇ ਸੀ ਚੋਰਾਂ ਨੇ।
ਕਿੰਨੇ ਵਜੇ ਦੇ ਸਮੇਂ ਦੀ ਗੱਲ ਹੈ?
ਤਿੰਨ ਵੱਜ ਕੇ ਛੱਬੀ ਮਿੰਟ ਤੇ ਉਹਨਾਂ ਨੇ ਬਾਅਦ ਚ ਵੀਡੀਓ ਦੇ ਵਿੱਚ ਆਇਆ ਵਾ ਤੇ ਉਹਨਾਂ ਨੇ ਫੋਨ ਕਰਕੇ ਸੱਦਿਆ ਜਦੋਂ, ਤੇ ਬਾਅਦ ਚ ਵੇਖਿਆ ਤਾਲੇ ਤੋੜੇ ਦੇ, ਅੰਦਰ ਵੇਖਿਆ ਐਲ ਸੀ ਡੀ ਤੋੜ ਗਏ ਨੇ, ਕੈਮਰੇ ਦਾ ਸਾਰਾ ਸਮਾਨ ਜਿਹੜਾ ਉਹ ਵੀ ਤੋੜ ਕੇ ਲੈ ਗਏ ਨੇ।
ਜੀ।
ਬਾਅਦ ਚ ਗੁਆਂਢੀਆਂ ਨੂੰ ਪਤਾ ਲੱਗਿਆ, ਉਹਨਾਂ ਨੇ ਆ ਕੇ ਸਭ ਕੁਝ ਦੱਸਿਆ ਵੀ ਇੱਦਾਂ। ਉਹ ਗੁਆਂਢੀਆਂ ਦਾ ਮੇਰਾ ਤਾਲਾ ਤੋੜ ਕੇ ਗੁਆਂਢੀਆਂ ਦੇ ਲੋਕ ਦੇ ਵਿੱਚ ਫਸਾ ਗਿਆ ਵੀ ਬੰਦੇ ਬਾਹਰ ਨਾ ਨਿਕਲ ਸਕਣ।
ਅੱਛਾ।
ਹਾਂਜੀ।
ਤੇ ਕਿੰਨਾ ਸਮਾਨ ਜਿਹੜਾ ਚੋਰੀ ਕਰਕੇ ਲੈ ਗਏ?
ਸਮਾਨ ਚਾਰ ਸੌ ਗ੍ਰਾਮ ਚਾਂਦੀ ਸੀ ਤੇ ਪੰਤਾਲੀ ਹਜ਼ਾਰ ਰੁਪਈਆ ਕੈਸ਼ ਸੀ ਤੇ ਉਹ ਸਾਰਾ ਚੁੱਕ ਕੇ ਲੈ ਗਏ। ਉਹਨਾਂ ਕੋਲ ਬਾਕੀ ਤਾਲੇ ਜਿਹੜੇ ਅੰਦਰ ਦੇ ਸੇਫ ਦੇ ਹੀ ਉਹ ਖੁੱਲੇ ਨਹੀਂ ਹੈਗੇ। ਤੇ ਇਹ ਇਹ ਸਿਲਸਿਲੇ ਦੇ ਵਿੱਚ ਪਤਾ ਨਹੀਂ ਚੋਰਾਂ ਦੇ ਕੋਈ ਅਮਲੀ ਆ ਜਾਂ ਕੀ ਆ, ਸਰਕਾਰ ਇਸ ਕੰਮ 'ਚ ਕੀ ਕਰਦੀ ਪਈ ਹੈ। ਤਿੰਨ ਚੋਰ ਆ ਰਹੇ ਨੇ ਵੀਡੀਓ 'ਚ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ ਆ, ਸਰਕਾਰ ਨੂੰ ਇਹਨਾਂ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਹੈ।
ਇਹ ਜਿਹੜੀ ਚੋਰੀ ਦੇ ਇੰਨੀਆਂ ਵਾਰਦਾਤਾਂ ਹੋ ਰਹੀਆਂ ਨੇ, ਇਹ ਕਿੱਦਾਂ ਥੰਮਣਗੇ? ਸਰਕਾਰ ਕਿੱਦਾਂ ਨੱਥ ਪਾਏਗੀ? ਲੋਕਾਂ ਦਾ ਇੰਨਾ ਨੁਕਸਾਨ ਹੋਣ ਡਿਆ ਵਾ।
ਰਾਤੀ ਨੌ ਕੁ ਵਜੇ ਦੀ ਗੱਲ ਆ, ਜਦੋਂ ਮੈਂ ਦੁਕਾਨ ਕਲੋਜ਼ ਕਰਕੇ ਗਿਆ ਤੇ ਗੱਲੇ ਦੇ ਵਿੱਚ ਹੈਗਾ ਸੀ ਕੋਈ ਸੱਠ ਕੁ ਹਜ਼ਾਰ ਰੁਪਈਆ ਜਿਹੜਾ ਕੈਸ਼ ਮੈਂ ਰੱਖਿਆ ਸੀ ਵੀ ਇਹਨਾਂ ਮੁੰਡਿਆਂ ਨੇ ਪੇਮੈਂਟ ਅੱਜ ਕਰਨੀ ਸੀ, ਮੈਂ ਜਾਣਾ ਸੀ ਕਿਤੇ ਤੇ ਮੈਂ ਘਰ ਚਲੇ ਗਿਆ। ਮੈਂ ਮੈਂ ਗਿਆਰਾਂ ਕੁ ਵਜੇ ਤੱਕ ਕੈਮਰੇ ਉਹਦਾ ਚੈੱਕ ਕੀਤੇ ਆਪਣੇ ਰੋਟੀ ਰਾਟੀ ਖਾ ਕੇ, ਉਦੋਂ ਬਿਲਕੁਲ ਸਹੀ ਸੀ। ਤੇ ਸਵੇਰੇ ਕੋਈ ਸੈਰ ਕਰਨ ਵਾਲੇ ਬੰਦਿਆਂ ਨੇ ਵੇਖਿਆ ਵੀ ਸ਼ਟਰ ਚੁੱਕਿਆ ਸੀ ਤੇ ਆ ਟਫਨ ਭੱਜਾ ਵਾ। ਉਹ ਫਿਰ ਮੇਰੇ ਘਰ ਗਏ ਆ, ਠਾਲ ਕੇ ਲਿਆਂਦਾ ਮੈਨੂੰ। ਮੈਂ ਵੇਖਿਆ ਕਿ ਸ਼ਟਰ ਵੀ ਚੁੱਕਿਆ ਸੀ ਤਾਂ ਜਿਹੜੇ ਲੋਕ ਸੀ ਸਾਈਡਾਂ ਦੇ ਲੋਕ ਦੋਨੇ ਭੰਨਤੇ ਸੀ ਉਹਨਾਂ ਨੇ। ਸ਼ਟਰ ਬੜੀ ਵਧੀਆ ਤਰੀਕੇ ਨਾਲ ਚੁੱਕਿਆ ਤੇ ਟਫਨ ਭੰਨਤਾ ਉਹਨਾਂ ਨੇ। ਤੇ ਟਫਨ ਖੋਲ੍ਹਿਆ ਨਾ, ਉਹ ਖੁੱਲ੍ਹਾ ਨਹੀਂ ਆ, ਟਫਨ ਤੋੜਿਆ ਵਾ। ਟਫਨ ਤੋੜ ਕੇ ਅੰਦਰ ਆਏ ਆ। ਨਾਲੇ ਉਹਨਾਂ ਨੇ ਪਹਿਲਾਂ ਡੀ ਵੀ ਆਰ ਚੁੱਕਿਆ, ਡੀ ਵੀ ਆਰ ਦੀਆਂ ਸਾਰੀਆਂ ਤਾਰਾਂ ਤੂਰਾਂ ਲਾਹ ਕੇ ਤੇ ਡੀ ਵੀ ਆਰ ਲੈ ਗਏ ਆ ਤੇ ਗੱਲੇ 'ਚ ਜਿਹੜੇ ਪੈਸੇ ਸੀ, ਗੱਲੇ ਦੇ ਲੋਕ ਲੂਕ ਤੋੜ ਕੇ ਤੇ ਸੱਠ ਹਜ਼ਾਰ ਰੁਪਇਆ ਉਹ ਲੈ ਗਏ ਆ।
ਥਾਣਾ ਕਿੰਨੀ ਦੂਰ ਹੈਗਾ ਤੁਹਾਡੇ ਤੋਂ?
ਥਾਣਾ ਲਾਗੇ ਹੀ ਆ, ਅੱਧਾ ਕੁ ਕਿਲੋਮੀਟਰ ਹੀ ਆ, ਜ਼ਿਆਦਾ ਗਰਾਊਂਡ ਦੇ ਨਾਲ ਹੀ ਆ ਥਾਣਾ।
ਲੱਗਦਾ ਵੀ ਚੋਰ ਇੰਨੇ ਮਤਲਬ ਤੇਜ਼ ਹੋ ਚੁੱਕੇ ਵੀ ਥਾਣੇ ਦੀ ਪਰਵਾਹ ਨਹੀਂ ਕਰਦੇ।
ਹਾਂਜੀ, ਚਲੋ ਅਸੀਂ ਤੇ ਮੁਲਾਜ਼ਮਾਂ ਨੂੰ ਇਹੋ ਗੱਲ ਕਹਿੰਦੇ ਆ ਵੀ ਮੁਲਾਜ਼ਮ ਜਿਹੜੇ ਆ ਉਹ ਇਹ- ਇਹ ਮਤਲਬ ਜੇ ਸਾਡੇ ਹੁਣ ਚੋਰੀ ਹੋਈ ਆ ਤੇ ਇਹ ਚੀਜ਼ ਦੇਖਣ, ਇੱਥੇ ਬੰਦਾ ਕੋਈ ਨਾ ਕੋਈ ਖਿਲਾਰਨਾ ਆਪਣਾ। ਬਾਕੀ ਮੈਂ ਜਿਹੜੀਆਂ ਦੁਕਾਨਾਂ ਨਾ ਇਹਨਾਂ ਤੋਂ ਨਾ ਹੁਣ ਚੋਰੀ ਹੋਵੇ ਤੇ ਚਲੋ ਸਾਡੀ ਵੀ ਹੈਲਪ ਦੀ ਇਹੋ ਹੀ ਲੋੜ ਆ, ਅਸੀਂ ਹੈਲਪ ਇਹਨਾਂ ਕੋਲ ਇਹੋ ਹੀ ਮੰਗਦੇ ਆ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਵਾ ਅੱਗੇ ਤੋਂ ਕਿਸੇ ਦਾ ਨੁਕਸਾਨ ਨਾ ਹੋਏ। ਤੇ ਮੁਲਾਜ਼ਮਾਂ ਨੇ ਕਰੀ ਇਹੋ ਹੀ ਆ ਵੀ ਚਲੋ ਇਹ ਇੱਥੇ ਇੱਕ ਇੱਕ ਨਾ ਇੱਕ ਬੰਦਾ ਜ਼ਰੂਰ ਲਾਉਣਾ।
ਇਹ ਏਰੀਆ ਕਿਹੜਾ ਹੈਗਾ ਜਿਹੜਾ?
ਇਹ ਹਰਦੋਸਾਂ ਦੀ ਰੋਡ ਬਾਈਪਾਸ ਆ ਮੇਨ। ਹਾਂਜੀ, ਮੇਰਾ ਨਾਮ ਰਜਿੰਦਰ ਸਿੰਘ ਜੀ। ਸਰਦਾਰ ਬਲਦੇਵ ਸਿੰਘ ਆ, ਸਿੱਧੂ ਮੈਡੀਕਲ ਸਟੋਰ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈ ਤੁਹਾਨੂੰ?
ਇਹ ਸਵੇਰੇ ਤਿੰਨ ਕੁ ਵਜੇ ਦੀ ਮੈਨੂੰ ਲੱਗਦੀ ਸਰ, ਦੋ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ ਵਿੱਚ ਇਹ ਕਾਰਵਾਈ ਪਈ ਹੈ।